ਸਾਡੇ ਵਕੀਲ ਭਰਾਵਾਂ ਨਾਲ, ਦੋ ਵਕੀਲ ਭਰਾਵਾਂ ਨਾਲ, ਐਡਵੋਕੇਟ Narinder Singh ਤੇ ਰੋਹਿਤ ਕੁਮਾਰ ਜੀ ਨਾਲ ਜਿਹੜਾ ਸਿਵਲ ਨਾਜ਼ਰ ਸਟਾਫ ਹੈ, ਉਹਨਾਂ ਨੇ ਹੱਥੋਂ ਪਾਈ ਕੀਤੀ ਹੈ ਤੇ ਸਰਦਾਰ Narinder Singh ਜੀ ਦੀ ਪੱਗ ਲਾਹ ਦਿੱਤੀ ਉਹਨਾਂ ਨੇ ਇਸ ਕੁੱਟਮਾਰ ਦੇ ਵਿੱਚ। ਜਿਹੜੇ ਨਾਜ਼ਰ ਸਟਾਫ ਦੇ ਬੰਦੇ ਸੀਗੇ, ਉਹ ਉਹਨਾਂ ਨੂੰ ਧੱਕੇ ਨਾਲ ਸਿਵਲ ਨਾਜ਼ਰ ਕਮਰੇ 'ਚ ਲੈ ਗਏ ਤੇ ਉੱਥੇ ਉਹਨਾਂ ਨਾਲ ਬਹੁਤ ਜ਼ਿਆਦਾ ਕੁੱਟਮਾਰ ਕੀਤੀ, ਕਮਰਾ ਬੰਦ ਕਰਕੇ ਕੁੰਡੀ ਲਾ ਕੇ ਕੁੱਟਮਾਰ ਕੀਤੀ।
ਪੁੱਛ ਲਈ ਹੈ ਫਾਈਨੈਂਸ ਸੈਕਟਰੀ ਕੋ। ਅੱਜ ਜਨਰਲ ਹਾਊਸ ਜਿਹੜਾ ਬੁਲਾਇਆ ਗਿਆ ਹੈ, ਜਿਹੜਾ ਵਕੀਲਾਂ ਦੇ ਉੱਤੇ ਤਸ਼ੱਦਦ ਕੀਤਾ ਜਾ ਰਿਹਾ ਪੜ੍ਹੇ ਲਿਖੀ ਕੌਮ ਦੇ ਉੱਤੇ। ਤੁਸੀਂ ਦੇਖੋ ਆਮ ਸਿਵਿਲੀਅਨ ਦਾ ਕੀ ਹਾਲ ਕਰਦੇ ਹੋਣੇ ਆ ਇਹ, ਜਿਹੜਾ ਇਹ ਪਬਲਿਕ ਡੀਲਿੰਗ ਦਾ ਕੰਮ ਕਰਦੇ ਆ, ਆਮ ਪਬਲਿਕ ਨਾਲ ਕੀ ਕਰਦੇ ਹੋਣੇ ਆ। ਜੇ ਇੱਕ ਕੋਰਟ ਦੇ ਨੁਮਾਇੰਦੇ ਨਾਲ, ਵਕੀਲ ਨਾਲ ਇਹ ਇਦਾਂ ਕਰ ਸਕਦੇ ਆ ਤੇ ਆਮ ਪਬਲਿਕ ਦਾ ਕੀ ਹਾਲ ਕਰਦੇ ਹੋਣਗੇ। ਤੇ ਸੈਸ਼ਨ ਜੱਜ ਸਾਹਿਬ ਨੇ ਆਸ਼ਵਾਸਨ ਦਿੱਤਾ ਵੀ ਇਹਨਾਂ ਦੇ ਪਰਚਾ ਦਰਜ ਕੀਤਾ ਜਾਊਗਾ ਤੇ ਇਹਨਾਂ ਨੂੰ ਸਸਪੈਂਸ਼ਨ ਦਿੱਤੀ ਜਾਊਗੀ, ਇਹਨਾਂ ਨੂੰ ਸਸਪੈਂਡ ਕੀਤਾ ਜਾਊਗਾ।
ਜਦੋਂ ਉਹ ਸਵੇਰੇ ਜਾ ਕੇ ਉਹਨਾਂ ਨਾਲ ਗੱਲ ਕਰਨ ਆਏ ਤੇ ਉਹਨਾਂ ਨੇ ਗਾਲੀ ਗਲੋਚ ਕੀਤੀ।
ਮੈਡਮ, ਪਿੱਛੇ ਕਰ ਲਓ।
आवाज दो, हम एक हैं।
ਗੱਲ ਏਦਾਂ ਕਿ ਸਭ ਤੋਂ ਪਹਿਲਾਂ ਜਿਹੜਾ ਵਕੀਲ ਇੱਕ ਇਹ ਮੇਰਾ ਪਰਿਵਾਰ ਆ, ਅਸੀਂ ਸਾਰੇ ਭਾਈਚਾਰੇ ਦੇ ਤੌਰ ਤੇ ਹੈਗੇ ਆ ਔਰ ਸਾਰੇ ਪਰਿਵਾਰ ਇਕੱਠਾ ਹੈ। ਅੱਜ ਜਿਹੜਾ ਹਮਲਾ ਹੋਇਆ, ਇਹ ਸਾਡੇ ਇੱਕ ਵਕੀਲ Narinder Singh ਤੇ ਨਹੀਂ ਹੋਇਆ, ਇਹ ਸਾਡੀ ਕਮਿਊਨਿਟੀ ਤੇ ਹੋਇਆ, ਸਾਡੇ 3500 ਵਕੀਲਾਂ ਤੇ ਹੋਇਆ। ਔਰ ਇਹਦੇ ਵਾਸਤੇ ਪ੍ਰੋਟੈਸਟ ਕਰ ਰਹੇ ਆ। ਪ੍ਰੋਟੈਸਟ ਕਰਨ ਦੇ ਨਾਲ ਨਾਲ ਅਸੀਂ FIR ਵੀ ਕਰਾਣੀ ਆ, ਪਿਆਦੇ ਨੂੰ ਅਰੈਸਟ ਵੀ ਕਰਾਉਣਾ, ਡਿਸਮਿਸਲ ਵੀ ਕਰਾਣੀ ਹੈ ਤੇ ਨਾਲ ਦੀਆਂ ਸਜ਼ਾ ਵੀ ਕਰਾਣੀ ਹੈ, ਕਿਉਂਕਿ ਸਾਨੂੰ ਪਤਾ ਇਸ ਇੰਸੀਡੈਂਟ ਦੇ ਇੰਨੇ ਗਵਾਹ ਨੇ, ਇੰਨੇ ਗਵਾਹ ਨੇ ਕਿਤੇ ਭੁੱਲ ਜਾਓ। ਸਾਰੇ ਸਾਰੇ ਵਕੀਲ ਸਾਹਿਬਾਨ ਦੇ ਸਾਹਮਣੇ ਉਹਦੀ ਪੱਗ ਲਾਹੀ ਗਈ ਹੈ, ਜਾਣਦੇ ਹੋਏ ਕਿ ਇਹ ਸਰਦਾਰ ਹੈਗਾ ਤੇ ਇਹਦਾ ਧਰਮ ਜਿਹੜਾ ਹੈਗਾ ਵਾ ਧਰਮ ਨਾਲ ਜੁੜਿਆ ਹੋਇਆ। ਨੰਬਰ 2, ਉੱਤੇ ਜਾਨਲੇਵਾ ਹਮਲਾ ਹੋਇਆ, ਜਾਨਲੇਵਾ ਹਮਲਾ ਕਰਕੇ ਉਹਦੇ ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ ਗਈ ਹੈ। ਅੱਜ ਕੁੰਡੀ ਮਾਰ ਕੇ ਅੰਦਰ ਬੰਦ ਕਰਕੇ ਕੁੱਟਿਆ ਗਿਆ, ਸ਼ੀਸ਼ਿਆਂ 'ਚ ਦਿਖਿਆ ਸਾਰਿਆਂ ਨੂੰ। ਔਰ ਆਹ ਹਾਲਾਤ ਬਣ ਗਏ ਅਦਾਲਤਾਂ ਦੇ ਵਿੱਚ। ਔਰ ਕਮਾਲ ਦੀ ਗੱਲ ਹੈ, ਪਿਆਦਾ ਕਹਿ ਰਿਹਾ ਕਿ ਮੈਂ ਫਲਾਣੇ ਵਕੀਲ ਦੇ, ਫਲਾਣੇ ਜੱਜ ਦੇ ਬਹੁਤ ਨੇੜੇ ਆ। ਇਹ ਵਕੀਲਾਂ ਦੇ ਜੱਜਾਂ ਦੇ ਨੇੜੇ ਵਾਲੀ ਗੱਲ ਆ? ਸਾਰੇ ਵਕੀਲ ਭਾਈਚਾਰੇ ਤੇ ਹਮਲਾ, ਪੰਜਾਬ ਹਰਿਆਣਾ ਦੇ ਵਕੀਲਾਂ ਦੇ ਭਾਈਚਾਰੇ ਤੇ ਹਮਲਾ, ਹਿੰਦੁਸਤਾਨ ਦੇ ਵਕੀਲਾਂ ਦੇ ਭਾਈਚਾਰੇ ਤੇ ਹਮਲਾ। ਔਰ ਮੈਂ ਦੱਸਦਾ, ਮੈਂ ਕਿਉਂਕਿ ਬਤੌਰ ਬਾਰ ਕੌਂਸਲ ਮੈਂਬਰ ਰਹਿ ਚੁੱਕਾ, ਵਾਈਸ ਚੇਅਰਮੈਨ ਦੋ ਵਾਰ ਰਹਿ ਚੁੱਕਾ, ਇਸੇ ਬਾਰ ਤੋਂ ਪ੍ਰੋਟੈਸਟ ਹੋਊਗੀ ਔਰ ਪੂਰੇ ਹਿੰਦੁਸਤਾਨ 'ਚ ਕਰੂ ਫੈਲੂਗੀ ਜੇ ਅਰੈਸਟ ਨਾ ਹੋਇਆ।
ਮਾਮਲਾ ਕੁਝ ਨਹੀਂ ਹੈਗਾ, ਮਾਮਲਾ ਤਾਂ ਕਾਨੂੰਨ ਦਾ। ਇੱਕ ਵਕੀਲ ਸਾਹਿਬ ਕਾਨੂੰਨੀ ਆਪਣਾ ਕੰਮ ਕਰਾਉਣ ਜਾ ਰਹੇ ਆ, ਉਹਨਾਂ ਨੂੰ ਜਾ ਕੇ ਰਿਸ਼ਵਤ ਮੰਗੀ ਜਾਂਦੀ ਆ। ਰਿਸ਼ਵਤ ਮੰਗਣ ਤੋਂ ਬਾਅਦ ਆਹ ਹਾਲਾਤ ਬਣ ਜਾਂਦੇ ਕਿ ਉਹਨੂੰ ਕਮਰੇ ਖੜ ਕੇ ਸਾਰੇ ਇਕੱਠੇ ਕੁੱਟਦੇ ਆ, ਉਹਦੀ ਪੱਗ ਲਾਹੁੰਦੇ ਆ। ਇਹ ਤੋਂ ਮਾੜਾ ਆ ਜਿਹੜੀ ਸਰਕਾਰ ਕਹਿੰਦੀ ਪਈ ਆ ਕਿ ਇਹ ਰਿਸ਼ਵਤਖੋਰੀ ਦੇ ਖਿਲਾਫ ਹੈ, ਸਾਰੇ ਹਿਸਾਬ ਨਾਲ ਰਿਸ਼ਵਤਖੋਰ ਭਰਤੀ ਕੀਤੇ ਹੋਏ ਇਹਨਾਂ ਨੇ। ਕਮਾਲ ਦੀ ਗੱਲ ਹੈਗੀ ਆ, ਹਰ ਘਰ ਦੇ ਵਿੱਚ ਰਿਸ਼ਵਤ ਹੋਈ ਹੈ, ਹਰ ਡਿਪਾਰਟਮੈਂਟ ਰਿਸ਼ਵਤ ਹੈਗੀ ਆ, ਪਰ ਅਸੀਂ ਅਦਾਲਤਾਂ ਵਿੱਚ ਰਿਸ਼ਵਤ ਨਹੀਂ ਕਰਨ ਦੇਣੀ। ਅਸੀਂ ਅਦਾਲਤਾਂ ਦੇ ਰਿਸ਼ਵਤ ਦੇ ਸਾਰੇ ਖਿਲਾਫ ਆ। ਸਾਡੀ ਬਾਰ ਦੀ ਐਗਜ਼ੈਕਟਿਵ, ਸਾਡੇ ਪ੍ਰਧਾਨ ਸਾਹਿਬ ਤੇ ਸਾਰੀ ਐਗਜ਼ੈਕਟਿਵ ਜਿਹੜੀ ਹੈਗੀ ਆ, ਉਹ ਸਾਰਾ ਧਰ ਲਿਆ ਕਿ ਜਿਹੜਾ ਰਿਸ਼ਵਤ ਮੰਗੂਗਾ ਜਾਂ ਕਰੂਗਾ, ਉਹਦੇ ਖਿਲਾਫ ਇਹੀ ਹਾਲ ਹੋਊਗਾ, ਪਰਚੇ ਦਰਜ ਹੋਣਗੇ। ਇਸ ਵਿੱਚ ਬਿਲਕੁਲ ਡਿਸਮਿਸ ਹੋਣਾ। ਆ ਵੇਖੋ ਦੀ ਬੰਦੇ ਦਾ ਹਾਲ, ਆ ਫੋਟੋ ਦੇਖੋ, ਨਰਿੰਦਰ ਦੀ ਫੋਟੋ ਦੇਖੋ, ਪੱਗ ਬੰਨ੍ਹਦਾ ਤੇ ਪੱਗ ਲਾਹ ਦਿੱਤੀ ਗਈ। ਇਹ ਡਿਸਮਿਸਲ ਬਹੁਤ ਛੋਟੀ ਚੀਜ਼ ਹੈ। ਇਹੀ ਅਦਾਲਤਾਂ ਨੂੰ ਇਹ ਮੰਗ ਕਰਾਂਗੇ ਕਿ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਸਜ਼ਾ ਦਿੱਤੀ ਜਾਵੇ।
ਅੱਜ ਕੀ ਮਾਮਲਾ ਹੈਗਾ ਜਿਹੜਾ ਪ੍ਰੋਟੈਸਟ ਕਰ ਰਹੇ ਹੋ?
ਇਹ ਮਾਮਲਾ ਅੱਜ ਇਹ ਸੀਗਾ ਜੀ, ਰਾਤ ਸਾਡੇ ਕਿਸੇ ਵਕੀਲ ਸਾਹਿਬ ਦਾ ਪਰਸ ਚੋਰੀ ਹੋ ਗਿਆ ਸੀਗਾ ਜਾਂ ਗਿਰ ਗਿਆ ਸੀਗਾ। ਉਹ ਜਦ ਰਾਤ ਨੂੰ ਲੱਭਣ ਆਏ ਤਾਂ ਉਹਨਾਂ ਨੂੰ ਪਤਾ ਲੱਗਿਆ ਵੀ ਸਿਵਲ ਨਾਜ਼ਰ ਰੂਮ ਦੇ ਵਿੱਚ ਕੁਝ ਬੰਦਿਆਂ ਕੋਲ ਪਰਸ ਪਿਆ। ਉਹ ਜਦ ਆ ਕੇ ਮੰਗਣ ਲੱਗੇ ਤਾਂ ਉਹਨਾਂ ਨੇ ਵੈਰੀਫਿਕੇਸ਼ਨ ਦੇ ਵਿੱਚ ਉਹਨਾਂ ਦੇ ਫਾਦਰ ਦਾ ਨਾਮ ਪੁੱਛਿਆ ਤੇ ਜਦ ਉਹਨਾਂ ਨੇ ਫਾਦਰ ਨਾਮ ਦੱਸਿਆ ਤਾਂ ਉਹਨਾਂ ਨੇ ਉਹਦੇ ਬਾਰੇ ਗਲਤ ਸ਼ਬਦਾਵਲੀ ਯੂਜ਼ ਕੀਤੀ ਤੇ ਉਹਦੇ ਪਰਸ ਚੋਂ ਪੈਸੇ ਵੀ ਲੈ ਲਏ ਤੇ ਉਹਨੂੰ ਕਿਹਾ ਵੀ ਸਾਨੂੰ ਦਾਰੂ ਪਿਲਾ। ਤੇ ਜਦ ਉਹਨਾਂ ਨੇ ਮਨਾ ਕੀਤਾ, ਉੱਥੇ ਕੋਈ ਬਹਿਸ ਬਸਾਈ ਹੋਈ ਹੈ ਤੇ ਸਿਵਲ ਨਾਜ਼ਰ ਨੂੰ ਧਮਕੀਆਂ ਦਿੱਤੀਆਂ ਨੇ ਵੀ ਤੂੰ ਜੋ ਕਰਨਾ ਕਰ ਲੈ। ਉਹਨਾਂ ਦਾ ਪਰਸ ਤਾਂ ਦਿੱਤਾ ਪਰ ਪੈਸੇ ਕੱਢ ਲਏ ਸੀਗੇ। ਤੇ ਰਾਤ ਨੂੰ ਫਿਰ ਦੁਬਾਰਾ ਧਮਕਾਇਆ ਉਹਨਾਂ ਨੂੰ ਫੋਨ ਤੇ। ਜਦ ਇਹ ਸਵੇਰੇ ਤੇ ਗੱਲ ਕਰਨ ਆਇਆ, ਗੱਲ ਕਰਨ ਦੀ ਬਜਾਏ ਇਹਨਾਂ ਨੇ ਅੰਦਰ ਦਰਵਾਜ਼ਾ ਲਾ ਲਿਆ। ਜਿੰਨੇ ਵੀ ਅੰਦਰ ਨਾਜ਼ਰ ਰੂਮ 'ਚ ਬੰਦੇ ਸੀਗੇ, 7, 8 ਜਾਂ 10 ਜੋ ਵੀ ਇਹ ਕਹਿ ਰਹੇ ਆ, ਉਹਨਾਂ ਨੇ ਦਰਵਾਜ਼ਾ ਲਾ ਕੇ ਸਾਡੇ ਵਕੀਲ ਸਾਹਿਬ ਨੂੰ ਕੁੱਟਮਾਰ ਕੀਤੀ ਹੈ। ਉਹਨਾਂ ਦੀ ਪੱਗ ਲਾਹੀ ਹੈ, ਨਾਲ ਨਾਲ ਦੋ ਇੱਕ ਵਕੀਲ ਸਾਹਿਬ ਹੋਰ ਸੀਗੇ ਤੇ ਇਹ ਸਾਰੇ ਵਕੀਲਾਂ ਸਾਹਮਣੇ ਹੋਈ ਹੈ ਜੀ। ਦਰਵਾਜ਼ਾ ਉਹਨਾਂ ਨੇ ਦੋ ਵਕੀਲਾਂ ਤੋਂ ਹੋਇਆ, ਪਰ ਵਕੀਲ ਉੱਥੇ ਹੋਰ ਵੀ ਸੀਗੇ, ਉਹਨਾਂ ਨੇ ਦੇਖਿਆ ਕੁੱਟਮਾਰ ਹੁੰਦੇ ਹੋਏ। ਦਰਵਾਜ਼ਾ ਉਹਨਾਂ ਨੇ ਬਾਅਦ 'ਚ ਬੰਦ ਕਰਨ ਦੀ ਕੋਸ਼ਿਸ਼ ਕੀਤੀ, ਨਾਲੇ ਕਹਿੰਦੇ ਵੀ ਡਾਂਗ ਨਾਲ ਕੁੱਟਾਂਗੇ। ਇੱਥੇ ਫਿਰ ਮਾਹੌਲ ਬਹੁਤ ਜ਼ਿਆਦਾ ਖਰਾਬ ਸੀਗਾ, ਕਿਉਂਕਿ ਇੱਥੇ ਇੱਕ ਪੰਜਾਬ ਦੇ ਵਿੱਚ ਸਰਦਾਰ ਸਾਹਿਬ ਦੀ ਜਿਹੜੀ ਪੱਗ ਲਾਹੁਣੀ ਬਹੁਤ ਮਰਨ ਵਾਲਾ ਕੰਮ ਆ। ਇਹ ਸਿਚੁਏਸ਼ਨ ਨੂੰ ਅਸੀਂ ਬੜੀ ਮੁਸ਼ਕਿਲ ਨਾਲ ਹੈਂਡਲ ਕੀਤਾ ਤੇ ਅਸੀਂ ਇਹੀ ਮੰਗ ਰੱਖਦੇ ਹਾਂ ਕਿ ਬਣਦੀ ਜੋ ਵੀ ਦੋਸ਼ੀਆਂ ਦੇ ਖਿਲਾਫ ਬਣਦੀ ਸਖਤ ਤੋਂ ਸਖਤ ਕਾਰਵਾਈ ਉਹ ਕਰਾਈ ਜਾਵੇ। ਇੱਥੇ ਦੇ ਸਟਾਫ ਨੇ ਜੀ, ਨਾਜ਼ਰ ਰੂਮ ਦੇ ਸਟਾਫ ਨੇ ਜੀ, ਇਹਨਾਂ ਦੀ ਬਦਮਾਸ਼ੀ ਅਸੀਂ ਅੱਜ ਦੇਖ ਕੇ ਹੈਰਾਨ ਹਾਂ ਜੋ ਇਹ ਬਦਮਾਸ਼ੀ ਕਰ ਰਹੇ ਆ ਤੇ ਸਰੇਆਮ ਇਹਨਾਂ ਨੂੰ ਕੋਈ ਡਰ ਨਹੀਂ ਹੈ ਕਾਨੂੰਨ ਦਾ। ਅਸੀਂ ਆਪ ਕਾਨੂੰਨ ਦੇ ਰੱਖਿਅਕ ਹੈ, ਪਰ ਇਹ ਕਾਨੂੰਨ ਨੂੰ ਆਪਣੇ ਹੱਥ 'ਚ ਲੈ ਕੇ, ਉਹ ਵੀ ਕੋਰਟ ਦੇ ਵਿੱਚ, ਸਾਨੂੰ ਇਸ ਚੀਜ਼ ਦੀ ਬੜੀ ਹੈਰਾਨਗੀ ਹੈ। ਇਹ ਭਜਾਏ ਨਹੀਂ ਗਏ ਜੀ, ਇਹਨਾਂ ਨੇ ਆਪ ਦਰਵਾਜ਼ੇ ਦੇ ਵਿੱਚ ਸੀਗੇ, ਅਸੀਂ ਸਗੋਂ ਇਹਨਾਂ ਨੂੰ ਬਚਾਇਆ ਮੌਬ ਤੋਂ, ਪਰ ਇਹਨਾਂ ਨੇ ਪਿੱਛੋਂ ਆਪਣੇ ਆਪ ਹੀ ਜਾਲੀਆਂ ਤੋੜੀਆਂ ਤੇ ਉੱਥੋਂ ਭੱਜੇ ਨੇ ਜੀ। ਇਹਨਾਂ ਨੂੰ ਭਜਾਇਆ ਕਿਸੇ ਨੇ, ਆਪ ਹੀ ਆਪਣੀ ਜਾਨ ਨੂੰ ਬਚਾਇਆ, ਜਦ ਕਿ ਦਰਵਾਜ਼ੇ ਬੰਦ ਸੀ।
ਸਾਡਾ ਪ੍ਰੋਟੈਸਟ ਇਹੀ ਹੈ ਵੀ ਜਦ ਤੱਕ ਉਹ ਉਹਨਾਂ ਦੇ ਖਿਲਾਫ ਬਣਦੀ ਡਿਪਾਰਟਮੈਂਟਲ ਇਨਕੁਆਇਰੀ ਦੇ ਵਿੱਚ ਉਹ ਟਰਮੀਨੇਟ ਨਹੀਂ ਹੁੰਦੇ ਤੇ ਨਾ ਹੀ ਜਦ ਤੱਕ ਉਹਨਾਂ ਦੇ ਪਰਚਾ ਨਹੀਂ ਹੁੰਦਾ ਤੇ ਉਹਨਾਂ ਦੀ ਅਰੈਸਟ ਨਹੀਂ ਪੈਂਦੀ, ਤਦ ਤੱਕ ਅਸੀਂ ਇਹਨੂੰ ਲੌਜੀਕਲ ਐਂਡ ਤੇ ਲੈ ਕੇ ਹੀ ਜਾਵਾਂਗੇ ਜੀ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਅੱਜ ਕੋਰਟ ਕੰਪਲੈਕਸ ਦੇ ਵਿੱਚ ਖੜੇ ਹਾਂ, ਜਿੱਥੇ ਵਕੀਲਾਂ ਅਤੇ ਕੋਰਟ ਦੇ ਕੁਝ ਮੁਲਾਜ਼ਮਾਂ ਦੇ ਨਾਲ ਕੁਝ ਇਹਨਾਂ ਦੀ ਗਹਿਮਾ ਗਹਿਮੀ ਹੋਈ ਹੈ। ਉਸ ਤੋਂ ਬਾਅਦ ਮਾਮਲਾ ਬਹੁਤ ਗਰਮਾ ਗਿਆ ਹੈ ਤੇ ਜਿਹਦੇ ਬਾਅਦ ਕੋਰਟ ਕੰਪਲੈਕਸ ਦੇ ਬਾਹਰ ਜਿਹੜਾ ਹੈਗਾ ਧਰਨਾ ਪ੍ਰਦਰਸ਼ਨ ਕੀਤਾ ਗਿਆ ਵਕੀਲਾਂ ਵੱਲੋਂ। ਵਕੀਲ ਸਹਿਬਾਨ ਸਾਡੇ ਨਾਲ ਨੇ, ਜਾਣਕਾਰੀ ਲੈ ਲੈਣੇ ਵੀ ਕੀ ਸੀ ਪੂਰਾ ਮਾਮਲਾ। ਸਰ, ਕੀ ਅੱਜ ਧਰਨਾ ਪ੍ਰਦਰਸ਼ਨ ਵੀ ਕੀਤਾ ਤੇ ਬਾਰ ਐਸੋਸੀਏਸ਼ਨ ਦੇ ਵਿੱਚ ਵੀ ਇਕੱਠੇ ਹੋਏ ਹੋ ਅੱਜ, ਕੀ ਕਾਰਨ ਹੈ?
ਸਰ, ਸਾਡੇ ਵਕੀਲ ਭਰਾਵਾਂ ਨਾਲ, ਦੋ ਵਕੀਲ ਭਰਾਵਾਂ ਨਾਲ, ਐਡਵੋਕੇਟ Narinder Singh ਤੇ ਰੋਹਿਤ ਕੁਮਾਰ ਜੀ ਨਾਲ ਜਿਹੜਾ ਸਿਵਲ ਨਾਜ਼ਰ ਸਟਾਫ ਹੈ ਉਹਨਾਂ ਨੇ ਹੱਥੋਂ ਪਾਈ ਕੀਤੀ ਹੈ ਤੇ ਸਰਦਾਰ Narinder Singh ਜੀ ਦੀ ਪੱਗ ਲਾਹ ਦਿੱਤੀ ਉਹਨਾਂ ਨੇ। ਇਸ ਕੁੱਟਮਾਰ ਦੇ ਵਿੱਚ ਕੋਈ ਮੁੱਦਾ ਨਹੀਂ ਸੀਗਾ। ਗੱਲ ਇੰਨੀ ਕੁ ਸੀਗੀ ਕਿ ਕੱਲ ਰਾਤੀ ਰੋਹਿਤ ਦਾ ਪਰਸ ਗਿਰ ਗਿਆ ਸੀਗਾ ਤੇ ਉਹ ਪਰਸ ਜਦੋਂ ਮਤਲਬ ਸਿਵਲ ਨਾਜ਼ਰ ਦਾ ਫੋਨ ਆਇਆ, ਪਰਸ ਚੱਕ ਕੇ ਉਹਨੇ ਫੋਨ ਕੀਤਾ ਕਿ ਵੀ ਤੁਹਾਡਾ ਪਰਸ ਗਿਰ ਗਿਆ। ਜਦੋਂ ਉਹ ਪਰਸ ਲੈਣ ਗਿਆ, ਉੱਥੇ ਉਹ ਬਦਤਮੀਜ਼ੀ ਨਾਲ ਬੋਲਿਆ। ਉੱਥੇ ਰੋਹਿਤ ਦੇ ਨੌਲੇਜ ਦੇ ਵਿੱਚ ਆਈ ਕਿ ਜਿਹੜਾ ਉਹ ਸਟਾਫ ਹੈ ਉਹ ਕੋਰਟ ਦਾ ਸਟਾਫ ਹੈ ਤੇ ਉਹਨੇ ਉਸ ਟਾਈਮ ਸ਼ਰਾਬ ਪੀਤੀ ਹੋਈ ਸੀ। ਰੋਹਿਤ ਕਹਿੰਦਾ ਕਿ ਅਸੀਂ ਤੇਰੇ ਨਾਲ ਸਵੇਰੇ ਗੱਲ ਕਰਾਂਗੇ। ਜਦੋਂ ਉਹ ਸਵੇਰੇ ਜਾ ਕੇ ਉਹਨਾਂ ਨਾਲ ਗੱਲ ਕਰਨ ਆਇਆ ਤੇ ਉਹਨਾਂ ਨੇ ਗਾਲੀ ਗਲੋਚ ਕੀਤੀ ਤੇ ਮਤਲਬ ਬਹੁਤ ਗੰਦਾ ਉਹਨਾਂ ਨੂੰ ਬੋਲੇ। ਉਹ ਇਸ ਗੱਲ ਦੀ ਸ਼ਿਕਾਇਤ ਕਰਨ ACJM ਦੇ ਸਾਹਿਬ ਦੇ ਕੋਲੇ ਗਏ ਆ। ACJM ਸਾਹਿਬ ਦੇ ਸ਼ਿਕਾਇਤ ਕਰਨ ਤੋਂ ਬਾਅਦ ਉਹ ਜਦੋਂ ਵਾਪਸ ਬਾਹਰ ਆਏ ਆ, ਜਿਹੜੇ ਨਾਜ਼ਰ ਸਟਾਫ ਦੇ ਬੰਦੇ ਸੀਗੇ ਉਹ ਉਹਨਾਂ ਨੂੰ ਧੱਕੇ ਨਾਲ ਸਿਵਲ ਨਾਜ਼ਰ ਕਮਰੇ 'ਚ ਲੈ ਗਏ ਤੇ ਉੱਥੇ ਉਹਨਾਂ ਨਾਲ ਬਹੁਤ ਜ਼ਿਆਦਾ ਕੁੱਟਮਾਰ ਕੀਤੀ। ਕਮਰਾ ਬੰਦ ਕਰਕੇ ਕੁੰਡੀ ਲਾ ਕੇ ਕੁੱਟਮਾਰ ਕੀਤੀ। ਰੋਹਿਤ ਕੁਮਾਰ ਦੀ ਸ਼ਰਟ ਫਾੜਤੀ, ਠੀਕ ਹੈ, ਨਰਿੰਦਰ ਵੀਰੇ ਦੀ ਪੱਗ ਲਾਹਤੀ। ਇਹ ਇੱਕ ਵਕੀਲ ਦੇ ਉੱਤੇ ਅਟੈਕ, ਇੱਕ ਕਚਹਿਰੀ ਦੇ ਅੰਦਰ ਵਕੀਲ ਉੱਤੇ ਅਟੈਕ ਇੱਕ ਬੜੀ ਮੰਦਭਾਗੀ ਘਟਨਾ ਹੈ। ਵਕੀਲ ਇੱਕ ਆਫੀਸਰ ਆਫ the court ਹੁੰਦਾ ਹੈ ਤੇ ਇੰਨਾ ਹਾਈ ਹੈਂਡਡ ਐਕਟ ਇੱਕ ਕੋਰਟ ਸਟਾਫ ਵੱਲੋਂ, ਜਿਹਨੂੰ ਕੀ ਪਤਾ ਕਿ ਅਗਲਾ ਬੰਦਾ ਵਕੀਲ ਹੈ, ਉਹਦੇ ਵੱਲੋਂ ਇਹ ਬਹੁਤ ਵੱਡੀ ਗੱਲ ਹੈ। ਤੇ ਅਸੀਂ ਜਦੋਂ ਤੱਕ ਪਰਚਾ ਨਹੀਂ ਹੁੰਦਾ, ਸਾਨੂੰ ਇਨਸਾਫ ਨਹੀਂ ਮਿਲਦਾ, ਅਰੈਸਟ ਨਹੀਂ ਪੈਂਦੀ ਉਹਨਾਂ ਦੀ, ਅਸੀਂ ਇਹ ਸਟ੍ਰਾਈਕ ਜਾਰੀ ਰੱਖਾਂਗੇ।
ਸਰ, ਕੋਰਟ ਕੰਪਲੈਕਸ ਦੇ ਬਾਹਰ ਵੀ ਸਾਰੇ ਵਕੀਲ ਭਾਈਚਾਰਾ ਇਕੱਠਾ ਹੋਇਆ ਸੀਗਾ ਤੇ ਇੱਥੇ ਵੀ ਇਹਨਾਂ ਨੇ ਕੋਈ ਧਰਨਾ ਪ੍ਰਦਰਸ਼ਨ ਕੀਤਾ ਸੀਗਾ, ਉਹਦੇ ਬਾਰੇ?
ਸਰ, ਕੋਰਟ ਦੇ ਸਟਾਫ ਦੇ ਕੋਰਟ ਦੇ ਬਾਹਰ ਅਸੀਂ ਧਰਨਾ ਬਹਿ ਕੇ, ਉੱਥੇ ਥੱਲੇ ਬਹਿ ਕੇ ਧਰਨਾ ਲਗਾਇਆ ਹੈ ਤਾਂ ਕਿ ਜੁਡੀਸ਼ਰੀ ਨੂੰ ਪਤਾ ਲੱਗੇ ਕਿ ਇਹ ਮਸਲੇ ਦੀ ਇੰਪੋਰਟੈਂਸ ਕਿੰਨੀ ਹੈ। ਇਹ ਵਕੀਲਾਂ ਦੀ ਡਿਗਨਿਟੀ ਦਾ ਮਸਲਾ ਹੈ, ਵਕੀਲਾਂ ਦੀ ਇੱਜ਼ਤ ਦਾ ਮਸਲਾ ਹੈ। ਕੱਲ ਨੂੰ ਰਾਹ ਜਾਂਦੇ ਨੂੰ ਕੋਈ ਫੜ ਲੂਗਾ। ਅਸੀਂ ਤਾਂ ਸਰਕਾਰ ਨੂੰ ਵੀ ਕਹਿੰਦੇ ਹਾਂ ਐਡਵੋਕੇਟਸ ਪ੍ਰੋਟੈਕਸ਼ਨ ਐਕਟ ਲਾਗੂ ਕੀਤਾ ਜਾਵੇ, ਬਟ ਇੰਨਾ ਹਾਈ ਹੈਂਡਡ ਐਕਟ ਕੋਰਟ ਦੇ ਸਟਾਫ ਵੱਲੋਂ ਬੜੀ ਹੀ, ਬੜੀ ਹੀ ਬੁਰੀ ਘਟਨਾ, ਬੜੀ ਮੰਦਭਾਗੀ ਘਟਨਾ।
ਸਰ, ਇਹਦੀ ਕੋਈ ਪੁਲਿਸ ਕੰਪਲੇਂਟ ਵੀ ਕੀਤੀ ਗਈ ਹੈ?
ਅਸੀਂ ਕੀਤੀ ਹੈ ਕੰਪਲੇਂਟ। ਅਸੀਂ ਉਸੇ ਕੰਪਲੇਂਟ ਨੂੰ ਪੈਰਵਾਈ ਕਰਦੇ ਹੋਏ ਉਹਨਾਂ ਤੇ ਪਰਚਾ ਕਰਾਵਾਂਗੇ ਤੇ ਉਹਨਾਂ ਦੀ ਅਰੈਸਟ ਪਵਾਵਾਂਗੇ।
ਉਧਰ ਦੂਸਰੇ ਪਾਸੇ ਜੇ ਆਪਾਂ ਦੇਖਿਆ ਜਾਵੇ, ਕੋਰਟ ਕੰਪਲੈਕਸ ਦੇ, ਸੌਰੀ, ਕੋਰਟ ਦੇ ਮੁਲਾਜ਼ਮ ਹੈਗੇ ਨੇ ਉਹ, ਇੱਧਰ ਵਕੀਲ ਭਾਈਚਾਰਾ ਹੈਗਾ ਆ, ਕਿਉਂਕਿ ਦੋਨੇ ਪਾਸੇ ਜਿਹੜੀਆਂ ਹੈਗੀਆਂ ਵਾ ਪਾਰਟੀਆਂ ਗਰਮ ਨੇ, ਤੇ ਕੀ ਲੱਗਦਾ ਆ ਵੀ ਕੋਈ ਕਾਰਵਾਈ ਹੋਏਗੀ?
ਸਰ, ਅਸੀਂ ਸਾਰੀ ਦਿਹਾੜੀ, ਅਸੀਂ ਆਪਣੇ ਘਰ ਤੋਂ ਜ਼ਿਆਦਾ ਟਾਈਮ ਕਚਹਿਰੀ ਦੇ ਵਿੱਚ ਗੁਜ਼ਾਰਦੇ ਹਾਂ। ਅਸੀਂ ਇਹ ਨਹੀਂ ਕਹਿੰਦੇ ਕਿ ਇਹ ਕੋਰਟ ਦਾ ਸਟਾਫ ਹੈ, ਅਸੀਂ ਇਹ ਕਹਿੰਦੇ ਹਾਂ ਕਿ ਸਾਡਾ ਪਰਿਵਾਰ ਹੈ। ਬਟ ਜਦੋਂ ਪਰਿਵਾਰ ਵਾਲੇ ਉੱਠ ਕੇ ਸਾਡੇ ਸਾਰਾ ਦਿਨ ਦਾ ਮਿਲਣੀ ਵਰਤਣੀ ਹੈ, ਸਾਰਾ ਦਿਨ ਮੱਥੇ ਲੱਗਣਾ, ਬਟ ਜੋ ਅੱਗੋਂ ਹੀ ਇਹੋ ਜਿਹਾ ਸਾਨੂੰ ਮਿਲੂਗਾ ਤੇ ਉਹ ਬੜੀ ਮਾੜੀ ਗੱਲ ਹੈ, ਠੀਕ ਹੈ। ਅਸੀਂ ਉਹ ਚੀਜ਼ ਦੇ ਉੱਤੇ ਸੁਧਾਰਾਂਗੇ, ਕੱਲ ਨੂੰ ਇਹੋ ਜਿਹੀ ਕੋਈ ਵੀ ਘਟਨਾ ਨਾ ਕਰ ਸਕੇ, ਕੋਈ ਆਪਣੀ ਲਿਮਿਟ ਤੋਂ ਵੱਧ ਕੇ ਗੱਲ ਨਾ ਕਰ ਸਕੇ, ਅਸੀਂ ਉਹ ਚੀਜ਼ ਦਾ ਜ਼ਰੂਰ ਧਿਆਨ ਰੱਖਾਂਗੇ।
ਸਰ ਜੀ, ਕੀ ਕਹਿਣਾ ਚਾਹੁੰਦੇ ਹੋ ਵੀ ਜਿੱਦਾਂ ਹੁਣ ਕੋਰਟ ਮੁਲਾਜ਼ਮ ਜਿਹੜੇ ਹੈਗੇ ਜਾਂ ਵਕੀਲ ਭਾਈਚਾਰਾ ਆਪਸ ਦੇ ਵਿੱਚ ਜੇ ਉਹਨਾਂ ਦੀ ਕੋਈ ਮਾੜੀ ਮੋਟੀ ਹੋਈ ਹੈ ਤੇ ਕੀ ਇਹਦੇ ਵਿੱਚ?
ਬਾਈ, ਇਹ ਤੇ ਜਿਹੜੀ ਇਹ ਘਟਨਾ ਹੋਈ ਆ, ਬਹੁਤ ਮੰਦਭਾਗੀ ਘਟਨਾ ਵਾ। ਇਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਸੈਸ਼ਨ ਜੱਜ ਸਾਹਿਬ ਨੂੰ ਸਖਤ ਤੋਂ ਸਖਤ ਫੈਸਲੇ ਲੈਣੇ ਚਾਹੀਦੇ ਨੇ ਤਾਂ ਜੋ ਅੱਗੇ ਤੋਂ ਇਹ ਘਟਨਾ ਨਾ ਵਾਪਰੇ।
ਸਰ, ਕੋਈ ਆਸ਼ਵਾਸਨ ਮਿਲਿਆ ਕਿਸੇ ਪਾਸੋਂ? ਜਿੱਦਾਂ ਹੁਣ ਤੁਸੀਂ ਧਰਨਾ ਪ੍ਰਦਰਸ਼ਨ ਕਰ ਰਹੇ ਸੀਗੇ ਕੋਰਟ ਦੇ ਬਾਹਰ ਤੇ ਕੀ ਕੋਈ ਆਇਆ ਸੀਗਾ ਕੋਈ ਅਧਿਕਾਰੀ ਜਾਂ ਕੋਈ ਜੱਜ ਸਾਹਿਬ?
ਨਹੀਂ, ਸਾਡੀ ਆਪਣੀ ਮੀਟਿੰਗ ਹੋਈ ਹੈ ਜੀ, ਉਹਨਾਂ ਨੇ ਉਮੀਦ ਦਿੱਤੀ ਹੈ ਕਿ ਇਨਸਾਫ ਦਿੱਤਾ ਜਾਏਗਾ ਜੀ।
ਕੀ ਕਹਿਣਾ ਚਾਹੁੰਦੇ ਹੋ?
ਅੱਜ ਦੇ ਇਸ ਜਿਹੜੀ ਘਟਨਾਕ੍ਰਮ ਹੈ, ਤੁਸੀਂ ਸਾਰੀ ਪੁੱਛ ਹੀ ਲਈ ਹੈ ਫਾਈਨੈਂਸ ਸੈਕਟਰੀ ਕੋ। ਅੱਜ ਜਨਰਲ ਹਾਊਸ ਜਿਹੜਾ ਬੁਲਾਇਆ ਗਿਆ ਹੈ, ਜਿਹੜਾ ਵਕੀਲਾਂ ਦੇ ਉੱਤੇ ਤਸ਼ੱਦਦ ਕੀਤਾ ਜਾ ਰਿਹਾ ਪੜ੍ਹੇ ਲਿਖੀ ਕੌਮ ਦੇ ਉੱਤੇ। ਤੁਸੀਂ ਦੇਖੋ ਆਮ ਸਿਵਿਲੀਅਨ ਦਾ ਕੀ ਹਾਲ ਕਰਦੇ ਹੋਣੇ ਆ ਇਹ, ਜਿਹੜਾ ਇਹ ਪਬਲਿਕ ਡੀਲਿੰਗ ਦਾ ਕੰਮ ਕਰਦੇ ਆ, ਆਮ ਪਬਲਿਕ ਨਾਲ ਕੀ ਕਰਦੇ ਹੋਣੇ ਆ। ਜੇ ਇੱਕ ਕੋਰਟ ਦੇ ਨੁਮਾਇੰਦੇ ਨਾਲ, ਵਕੀਲ ਨਾਲ ਇਹ ਇਦਾਂ ਕਰ ਸਕਦੇ ਆ ਤੇ ਆਮ ਪਬਲਿਕ ਦਾ ਕੀ ਹਾਲ ਕਰਦੇ ਹੋਣਗੇ? ਤੇ ਸੈਸ਼ਨ ਜੱਜ ਸਾਹਿਬ ਨੇ ਆਸ਼ਵਾਸਨ ਦਿੱਤਾ ਵੀ ਇਹਨਾਂ ਦੇ ਪਰਚਾ ਦਰਜ ਕੀਤਾ ਜਾਊਗਾ ਤੇ ਇਹਨਾਂ ਨੂੰ ਸਸਪੈਂਸ਼ਨ ਦਿੱਤੀ ਜਾਊਗੀ, ਇਹਨਾਂ ਨੂੰ ਸਸਪੈਂਡ ਕੀਤਾ ਜਾਊਗਾ।
ਠੀਕ ਹੈ ਜੀ। ਸੋ ਤੁਸੀਂ ਸੁਣਿਆ ਵੀ ਇਹ ਜਿਹੜਾ ਕੋਰਟ ਮੁਲਾਜ਼ਮ ਅਤੇ ਜਿਹੜੇ ਵਕੀਲ ਭਾਈਚਾਰੇ ਦੇ ਖਿਲਾਫ, ਸੌਰੀ, ਜਿਹੜੀ ਇਹਨਾਂ ਦੀ ਆਪਸੀ, ਮੈਡਮ ਸਤਿ ਸ਼੍ਰੀ ਅਕਾਲ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਕੋਰਟ ਮੁਲਾਜ਼ਮ ਅਤੇ ਇਹਨਾਂ ਦੇ ਵਿਚਕਾਰ, ਵਕੀਲਾਂ ਦੇ ਵਿਚਕਾਰ ਜਿਹੜੀ ਕੋਈ ਹੋਈ ਹੈ, ਹੱਥੋਂ ਪਾਈ ਹੋਈ ਹੈ, ਇਹ ਕੀ ਸੀਗਾ ਕਾਰਨ ਤੇ ਕਿਉਂ ਹੋਇਆ ਮਾਮਲਾ?
ਵੈਸੇ ਇਹ ਬਹੁਤ ਮਾੜੀ ਘਟਨਾ ਹੋਈ ਹੈ ਜਿਹੜੀ ਵੀ ਹੋਈ ਹੈ, ਕਿਉਂਕਿ ਮੈਨੂੰ ਵੀ ਪਿੱਛੇ 20 ਸਾਲ ਹੋ ਗਏ ਇੱਥੇ ਪ੍ਰੈਕਟਿਸ ਕਰਦਿਆਂ ਨੂੰ, ਇਹੋ ਜਿਹੇ ਕੋਈ ਇੰਸੀਡੈਂਸ ਹੋਇਆ ਨਹੀਂ ਸੀ। ਬਟ ਹੁਣ ਇਹ ਗਲਤ ਹੋਇਆ ਤਾਂ ਇਹਦੇ ਬਾਰੇ ਇਹਦੇ ਲਈ ਐਕਸ਼ਨ ਤਾਂ ਲੈਣਾ ਹੀ ਚਾਹੀਦਾ। ਵੈਸੇ ਅਸੀਂ ਇਹ ਦੇਖਦੇ ਹਾਂ ਵੀ ਸਾਡੇ ਨਾਲ ਐਵੇਂ ਆਮ ਬੰਦੇ ਨਾਲ ਕੀ ਹੋਊਗਾ ਫਿਰ, ਇਹ ਤਾਂ ਫਿਰ ਇਨਸਾਫ ਹੀ ਨਹੀਂ ਮਿਲਣਾ ਕਿਸੇ ਨੂੰ। ਜਦ ਕਿ ਅਸੀਂ ਸਾਰੇ ਨਾਜ਼ਰਸ, ਅਸੀਂ ਵੀ ਆਰ ਕੁਲੀਗਸ, ਅਸੀਂ ਇੱਕ ਦੂਜੇ ਦੀ ਰਿਸਪੈਕਟ ਕਰਦੇ ਹਾਂ, ਪਰ ਜੇ ਅਸੀਂ ਹੁਣ ਇੱਕ ਦੂਜੇ ਦੀ ਰਿਸਪੈਕਟ ਹੀ ਨਹੀਂ ਕਰਾਂਗੇ ਫਿਰ ਅੱਗੇ ਆ ਕੇ ਤਾਂ ਖਰਾਬ ਹੋਊਗਾ। ਹੁਣ ਜੇ ਨਾਜ਼ਰਾਂ ਨੇ ਗਲਤ ਹਰਕਤ ਕੀਤੀ ਹੈ ਤੇ ਫਿਰ ਉਹਨਾਂ ਦੇ ਖਿਲਾਫ ਐਕਸ਼ਨ ਤਾਂ ਲੈਣਾ ਬਣਦਾ ਹੀ ਹੈ। ਸੋ ਇਸ ਲਈ ਮੈਨੂੰ ਪੂਰੀ ਉਮੀਦ ਹੈ ਵੀ ਸੈਸ਼ਨ ਜੱਜ ਸਾਹਿਬ ਵਕੀਲਾਂ ਦੀ ਵੀ ਸੁਣਵਾਈ ਕਰਨਗੇ ਤੇ ਜਿਹੜਾ ਉਹਨਾਂ ਨੇ ਗਲਤ ਕੀਤਾ ਉਹਨਾਂ ਦੇ ਖਿਲਾਫ ਐਕਸ਼ਨ ਲੈਣਗੇ।
ਸੋ ਤੁਸੀਂ ਸੁਣਿਆ ਵੀ ਕੋਰਟ ਨਾਜ਼ਰ ਅਤੇ ਵਕੀਲਾਂ ਦੇ ਵਿਚਕਾਰ ਜਿਹੜੀ ਹੱਥੋਂ ਪਾਈ ਹੋਈ ਸੀ ਜਾਂ ਤੂੰ ਤੂੰ ਮੈਂ ਮੈਂ ਹੋਈ ਸੀਗੀ, ਉਸ ਤੋਂ ਬਾਅਦ ਹੁਣ ਪੁਲਿਸ ਇਸ ਮਾਮਲੇ ਦੇ ਵਿੱਚ ਕੀ ਐਕਸ਼ਨ ਲੈਂਦੀ ਹੈ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸੋ। ਇਸ ਤਰ੍ਹਾਂ ਦੀ ਅਗਲੀ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਹਨੀ ਦੇ ਨਾਲ ਪ੍ਰਦੀਪ ਭੰਡਾਰੀ, Ludhiana live.